ਹੈਲੋ, ਹਾਂਜੀ, ਆਪ ਸਭ ਕਿਵੇਂ ਹੋਵੋਗੇ? ਠੀਕ ਠਾਕ ਹੋਵੋਗੇ? ਆਪਾਂ ਬਣਾਉਂਦੇ ਆ ਦੇਗ ਖਾਣ ਵਾਸਤੇ। ਭਈ ਜੀ ਕਰਿਆ ਮੇਰਾ ਦੇਗ ਖਾਣ ਨੂੰ, ਮੈਂ ਬਣਾ ਕੇ ਦੇ ਬਣਾਉਂਦੇ ਆ ਹਨਾ। ਇੱਕ ਚੀਜ਼ ਹੈਗੀ ਆ ਹਨਾ, ਜਦੋਂ ਆਪਾਂ ਪਿੰਡ ਹੁੰਦੇ ਆ ਕੁਛ ਨਹੀਂ ਬਣਾਉਣ ਜਾਣਦੇ ਹੁੰਦੇ। ਮੈਂ ਕੁਛ ਵੀ ਨਹੀਂ ਇਹੋ ਜਿਹੀਆਂ ਦੇਗਾਂ ਦੂਗਾਂ ਬਣਾਉਣ ਜਾਣਦੀ ਸੀ। ਤੇ ਆਪਾਂ ਨੂੰ ਹਨਾ ਮਾਂ ਪਿਓ ਦੇ ਸਿਰ 'ਤੇ ਆਸਾਂ ਹੀ ਇੰਨੀਆਂ ਹੁੰਦੀਆਂ ਨੇ। ਤੇ ਜੇ ਮਾਵਾਂ ਐਂ ਕਹਿ ਦਿੰਦੀਆਂ ਨਾ ਵੀ ਦੇਗ ਕੋਈ ਕੰਮ ਕਰਦੇ, ਦੇਗ ਵੀ ਜਾਂ ਕੋਈ ਹੋਰ ਵੀ ਕੰਮ ਵੀ ਸਿੱਖ ਲਓ ਕੁੜੇ, ਤੁਹਾਡੇ ਗਾਹਾਂ ਕੰਮ ਆਉਣਗੇ, ਕਹਿ ਦਿੰਦੀਆਂ ਕੋਈ ਨਾ ਗਾਹਾਂ ਸਿੱਖ ਲਾਂਗੇ। ਉਹ ਗੱਲਾਂ ਨਾ ਹੁਣ ਬਚਪਨ ਵਾਲੀਆਂ ਹੁਣ ਯਾਦ ਆਉਂਦੀਆਂ ਨੇ ਵੀ ਸਹੁਰੇ ਘਰ ਹਨਾ ਹਰ ਇੱਕ ਚੀਜ਼ ਸਿੱਖਣੀ ਪੈਂਦੀ ਆ। ਪਰ ਮੈਂ ਕਿਸੇ ਤੋਂ ਨਹੀਂ ਸਿੱਖੀ ਹੈਗੀ, ਆਪ ਹੀ ਬਣਾਉਣ ਲੱਗ ਗਈ ਹਰ ਇੱਕ ਚੀਜ਼। ਪਰ ਦੇਖ ਲੈਂਦੀ ਹਾਂ ਵੀ ਅਗਲਾ ਐਂ ਬਣਾਉਂਦਾ ਇਹ ਚੀਜ਼। ਤੇ ਦੇਗ ਦੂਗ ਤਾਂ ਮੈਂ ਕਦੇ ਜਮੀ ਖਾਸ ਕਰਕੇ ਵੀ ਨਹੀਂ ਬਣਾਈ ਸੀ। ਤੇ ਹੁਣ ਆਪਾਂ ਸਿੱਖ ਗਏ। ਹੁਣ ਮੈਂ ਤੁਹਾਨੂੰ ਬਣਾ ਕੇ ਦਿਖਾਉਂਦੀ ਆ ਵੀ ਕਿਹੋ ਜਿਹੀ ਬਣੂਗੀ, ਕਿਹੋ ਜਿਹੀ ਨਾ। ਮੇਰੇ ਹਿਸਾਬ ਨਾਲ ਤਾਂ ਵਧੀਆ ਹੀ ਬਣੂਗੀ। ਬਾਹਲੀ ਆਪਾਂ ਲਾਲ ਲਾਲ ਜਿਹੀ ਨਹੀਂ ਕਰਦੇ। ਮੇਰੇ ਹਿਸਾਬ ਨਾਲ ਤਾਂ ਇਹ ਹੋ ਗਈ ਤਿਆਰ ਬਣ ਕੇ। ਬਾਹਲੀ ਕਾਲੀ ਜਿਹੀ ਨਹੀਂ ਮੈਂ ਕਰਦੀ ਹੈਗੀ, ਭੂਰੀ ਭੂਰੀ ਜਿਹੀ ਮੈਨੂੰ ਵਧੀਆ ਲੱਗਦੀ ਹੈ। ਸਿਰੇ ਹੀ ਬਣ ਗਈ ਗੱਲਬਾਤ। ਡਰ ਜਾ ਸੀ ਮਹਾਂ ਕੀ ਪਤਾ ਕਿਵੇਂ ਬਣੂਗੀ। ਬਣਾਈ ਤਾਂ ਅੱਗੇ ਵੀ ਬਹੁਤ ਵਾਰੀ ਆ ਹਨਾ। ਇਹ ਐਂ ਨਹੀਂ ਪਤਾ ਆਪਾਂ ਬਾਹਲੀਆਂ ਰੀਝਾਂ ਜਿਹੀਆਂ ਲਾ ਲਾ ਕੋਈ ਵੀ ਚੀਜ਼ ਬਣਾਈਏ, ਉਹ ਵਧੀਆ ਨਹੀਂ ਬਣਦੀ। ਜਿਹੜੀ ਕੋਈ ਆਪਾਂ ਤਤਪਰ ਹੱਥੇ ਜੇ ਬਣਾਈਏ, ਉਹ ਚੀਜ਼ ਵਧੀਆ ਤਿਆਰ ਹੋ ਜਾਂਦੀ ਆ ਹਨਾ। ਸਿਰੇ ਹੀ ਬਣ ਗਿਆ। ਬਣਾਈ ਤਾਂ ਕੌਲੀ ਕੁ ਮੈਂ, ਬਾਹਲੀ ਨਹੀਂ ਬਣਾਈ। ਬਾਹਲੀ ਦੇਰ ਕਿਹੜਾ ਕੋਈ ਖਾਂਦਾ ਨਹੀਂ ਹੈਗਾ। ਬਹੁਤ ਸਿਰਾ ਗੱਲਬਾਤ ਬਣ ਗਈ।
ਬਸ ਹੁਣ ਪਕਾਉਣੇ। ਤੁਹਾਡਾ ਵੀ ਜੀ ਕਰਨ ਲੱਗ ਜੂ ਖਾਣ ਨੂੰ। ਕਮੈਂਟਾਂ 'ਚ ਦੱਸਿਓ ਮੈਨੂੰ ਵੀ ਵਧੀਆ ਬਣੀ ਆ। ਕੌਲੀ ਕੁ ਦੇਗ ਦੀ ਬਣਾਈ ਆ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਵਧੀਆ ਬਣ ਗਈ। ਜੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਆਪਾਂ ਇੱਥੇ ਹੀ ਕਰਦੇ ਹਾਂ ਵੀਡੀਓ the and. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।